ਹਾਂਜੀ, ਸਾਡੀ Video ਦੇਖਣ ਵਾਲੇ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ ਅੱਜ ਆਪਣਾ ਵੀਰ ਦੇ ਘਰੇ ਆਏ ਆ ਤੇ ਚੱਲੇ ਇੱਥੋਂ ਦੀ ਸ਼ਸਤਰ ਪੂਜਾ ਕਰਨੀ ਆ ਤੇ ਆਪਾਂ ਉਧਰ ਚੱਲੇ ਆ। ਵੀਰ ਹੋਣੀ ਆ, ਸਿੰਘ ਆਪਣੇ ਸਾਰੇ ਤਿਆਰ ਵਰ ਤਿਆਰ ਆ ਤੇ ਆਪਣਾ ਸਿੰਘ ਇੱਕ ਤਿਆਰ ਹੋ ਰਿਹਾ ਅੱਜ। ਹਾਂਜੀ ਬਾਬਾ ਜੀ, ਤਿਆਰੀ ਆ?
ਤਿਆਰੀ ਆ ਬਈ।
ਅਕਾਲ। ਬਸ 10 ਮਿੰਟ ਚ ਆਪਾਂ ਨਿਕਲਣ ਲੱਗੇ ਆ। ਬਾਬਾ ਜੀ ਦੱਸਿਓ ਮਾੜਾ ਜਿਹਾ, ਕਿੱਦਾਂ ਜਾਣਾ ਆਪਾਂ?
ਅੱਜ ਜਾਣਾ ਬਾਬਾ ਜੀ ਈਸੇ ਵਾਲਾ ਛਾਉਣੀ ਆ।
ਅੱਛਾ ਜੀ।
ਬਾਬਾ ਜੀ ਦੀ ਆ ਛਾਉਣੀ ਤੇ ਪੂਜਾ ਕਰਨੀ।
ਬਾਬਾ ਜੀ ਤੁਹਾਡੀ ਆਵਾਜ਼ ਘੱਟ ਆ ਰਹੀ ਹੈ ਬਾਬਾ ਜੀ।
ਤੁਹਾਡੇ ਵਾਂਗੂ ਸਪੀਕਰ ਨਹੀਂ ਹੈਗਾ ਨਾ ਸਾਡੇ ਕੋਲ।
ਹਾਂ ਬਾਬਾ ਜੀ ਦੇ ਰਿਹਾ ਤੁਹਾਨੂੰ ਮਾਈਕ, ਇੱਥੇ ਦੇ ਰਿਹਾ।
ਸਪੀਕਰ ਨਹੀਂ ਹੈਗਾ ਨਾ ਬਾਬੇ ਤੁਹਾਡੇ ਵਾਂਗੂ ਸਾਡੇ ਕੋਲ। ਹੁਣ ਸਪੀਕਰ ਦਿੱਤਾ ਤੁਸੀਂ।
ਦੱਸਿਓ ਬਾਬਾ ਜੀ ਫਿਰ ਕਿੱਥੇ ਜਾਣਾ ਆਪਾਂ ਅੱਜ?
ਅੱਜ ਜਾਣਾ ਬਾਬਾ ਜੀ ਈਸੇ ਵਾਲਾ ਛਾਉਣੀ ਚ ਸ਼ਸਤਰ ਪੂਜਾ ਬਾਬਾ ਜੀ ਅੱਜ ਉੱਥੇ।
ਤੇ ਕੀ ਆ ਬਾਬਾ ਜੀ ਉੱਥੇ? ਅੱਛਾ ਜੀ,
ਹਾਂ ਜੀ,
ਤੇ ਤਿਆਰੀ ਆ ਫਿਰ?
ਆ ਪੂਰੀ ਚੜ੍ਹਦੀ ਕਲਾ ਬਾਬਾ ਜੀ।
ਚਲੋ ਚੱਲਦੇ ਆ।
ਇਹ ਦੰਦੀ ਤਾਂ ਹੀ ਪੜਦਾ ਬਾਬਾ ਜੀ।
ਨਹੀਂ ਬਾਬਾ ਜੀ, ਜਲਦੀ ਨਹੀਂ ਵੱਢੂਗਾ।
ਫੇਰ ਠੀਕ ਹੈ।
ਹਾਂਜੀ ਬਾਬਾ ਜੀ, ਤਿਆਰੀ ਹੋ ਗਈ ਆਪਣੀ, ਸਿੰਘ ਆਪਣੇ ਤਿਆਰ ਨੇ ਪੂਰੇ। ਹਾਂਜੀ ਬਾਬਾ ਜੀ ਤਿਆਰੀ ਆ? ਚਲੋ ਬਾਈ ਚਲੀਏ ਫਿਰ। ਪੰਪ ਤੋਂ ਗੱਡੀਆਂ ਟੈਂਕੀ ਫੁੱਲ ਕਰਾ ਲਈ ਹੈ। ਹਾਂ, ਆਪਣੇ ਵਾਲੀ ਤਾਂ ਫੁੱਲ ਆ, ਮੈਂ ਕੱਲ ਹੀ ਫੁੱਲ ਕਰਾ ਲਈ ਸੀ। ਆਪਣੇ ਸਿੰਘ ਆਪਣੇ ਗੱਡੀ ਫੁੱਲ ਕਰਾ ਲੱਗੇ। ਉਧਰ ਮੇਨ ਰੋਡ ਹੋ ਗਿਆ ਤੇ ਇੱਧਰ ਨਾਲ ਪਿੰਡ ਵਾਲਾ ਰਾਹ ਆ, ਕੱਚਾ ਆ ਸਾਰਾ, ਆਫ ਰੋਡਿੰਗ ਵਾਲਾ ਕੰਮ ਹੋ ਗਿਆ ਇੱਧਰ। ਹੋ ਗਿਆ ਸਹੀ ਰੋਡ। ਉਹ ਵਾਹਿਗੁਰੂ ਜੀ ਬਸ ਪਹੁੰਚ ਗਏ ਆ। ਸਾਹਮਣੇ ਨਿਸ਼ਾਨ ਸਾਹਿਬ ਝੂਲਦਾ ਹੋਇਆ। ਤੇ ਇੱਧਰ ਬਾਈ ਜੀ ਨਹਿਰ ਆ ਗਈ ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ। ਤੇ ਹੁਣ ਦਰਸ਼ਨ ਮੇਲੇ ਕਰਾਂਗੇ। ਤੇ ਨਹਿਰ ਤਾਂ ਨੱਕੋ ਨੱਕ ਭਰੀ ਹੋਈ ਹੈ। ਤੇ ਇੱਧਰ ਗੁਰਦੁਆਰਾ ਸਾਹਿਬ ਤੇ ਉਸਾਰੀ ਦਾ ਕੰਮ ਚੱਲਦਾ ਪਿਆ ਇੱਧਰ ਨਾਲ ਦੀ ਨਾਲ। ਤੇ ਇੱਧਰ ਘੋੜਾ ਬੰਨਿਆ ਹੋਇਆ।
ਫਤਿਹ ਬੁਲਾਇਓ ਸੂਬੇ ਦੇ ਦਰਬਾਰ 'ਚ ਜਾ ਕੇ, ਫਤਿਹ ਬੁਲਾਇਓ ਸੂਬੇ ਦੇ ਦਰਬਾਰ 'ਚ ਜਾ ਕੇ, ਫਤਿਹ ਬੁਲਾਇਓ।
ਗੱਜ ਕੇ ਫਤਿਹ, ਗੱਜ ਕੇ ਫਤਿਹ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ।
ਬਹਾਦਰ।
ਦਿੱਲੀ ਦੇ ਵਿੱਚ ਸੀਸ ਵਾਰਿਆ ਬਨ ਕੇ ਹਿੰਦ ਦੀ ਚਾਦਰ।
ਚਾਦਰ ਬਣ ਕੇ ਹਿੰਦ ਦੀ ਚਾਦਰ,
ਦਿੱਲੀ ਦੇ ਵਿੱਚ ਸੀਸ ਵਾਰਿਆ ਬਨ ਕੇ ਹਿੰਦ ਦੀ
ਚਾਦਰ ਬਣ ਕੇ ਹਿੰਦ ਦੀ ਚਾਦਰ।
ਵਾਹਿਗੁਰੂ ਜੀ ਮੱਥਾ ਟੇਕ ਲਿਆ ਤੇ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ ਤੇ ਖੀਰ ਤੇ ਨਾਲ ਪ੍ਰਸ਼ਾਦੇ। ਹਾਂਜੀ ਵੀਰੋ, ਆਪਾਂ ਨਿਹੰਗ ਜਥੇਬੰਦੀ ਦਾ ਦੁਸਹਿਰਾ ਦੇਖਣ ਆਏ ਸੀ। ਸੋ ਉੱਥੇ ਆਏ ਆ, ਦਰਸ਼ਨ ਮੇਲੇ ਵੀ ਕਰ ਲਏ ਆ ਤੇ ਹੁਣ ਉਹਨਾਂ ਨੇ ਮੈਨੂੰ ਸ਼ਰਧਾਈ ਪਿਲਾਤੀ ਤੇ ਮੈਂ ਵੀ ਪੀ ਲਈ ਤੇ ਹੁਣ ਸ਼ਰਧਾਈ ਦਾ ਅਸਰ ਬਹੁਤ, ਨੀਂਦ ਆਈ ਜਾਂਦੀ ਆ। ਹੁਣ ਬੈਠੇ ਆ ਆਰਾਮ ਨਾਲ ਟੇਕ ਕੇ ਤੇ ਆਪਣੇ ਸਿੰਘ ਉੱਧਰ ਗਏ ਹੋਏ ਆ, ਉਹ ਛਕ ਰਹੇ ਆ, ਮੈਂ ਬੈਠਾ ਆਰਾਮ ਨਾਲ ਹੁਣ ਸ਼ਾਮ।
चलो भाई, देखो अब मैं क्या करता हूँ।
ਨੇ ਸ਼ਰਧਾਈ ਛਕਾਤੀ, ਕਹਿੰਦੇ ਕੁਛ ਨਹੀਂ ਹੈਗਾ ਵੀਰੇ, ਹੁਣ ਪਤਾ ਲੱਗਦਾ ਕੀ ਸੀਗਾ ਉਹਦੇ ਵਿੱਚ।
ਬਾਬਾ ਜੀ ਕਹਿੰਦੇ ਕੁਝ ਨਹੀਂ।
और अभी तो रुको, क्लाइमैक्स अभी बाकी।
ਚੰਗਾ ਬਾਈ ਜੀ, ਮਿਲਦੇ ਤੁਹਾਨੂੰ ਨਵੇਂ ਬਲੌਗ 'ਚ। ਓਏ ਚੰਗਾ ਜੀ, ਮਿਲਦੇ ਤੁਹਾਨੂੰ ਨਵੇਂ ਬਲੌਗ 'ਚ। ਆ ਫੜਿਓ।
ਇੱਧਰ ਨੂੰ ਆਣਾ ਹੁੰਦਾ, ਉੱਧਰ ਨੂੰ।
ਚੰਗਾ ਜੀ, ਮਿਲਦੇ ਤੁਹਾਨੂੰ ਨਵੇਂ ਬਲੌਗ 'ਚ।
ਤੁਹਾਨੂੰ ਮਿਲਾਂਗੇ 2 ਤਰੀਕ ਨੂੰ। 2 ਤਰੀਕ ਨੂੰ।
ਕਰ ਨਹੀਂ ਹੁੰਦਾ
ਪੇ ਫੋਨ ਲਾ ਲਿਆ ਸੀਗਾ।
ਬਾਈ ਜੀ, ਮਿਲਦੇ ਤੁਹਾਨੂੰ ਅਗਲੇ ਮਹੀਨੇ ਦੇ ਬਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ। ਸਾਰੇ ਸਿੰਘ ਆਪਣੇ ਨਾਲ।